ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਸਿਆਸੀ ਮਾਹਰ ਸਰਦਾਰ ਜਸਬੀਰ ਸਿੰਘ ਪੱਟੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਖਬਰਾਂ ਦੇ ਉੱਤੇ, ਮੁੱਦਿਆਂ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਪੱਟੀ ਸਾਹਿਬ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੁਣ ਜਦੋਂ ਮੁੱਖ ਮੰਤਰੀ bhagwant mann ਕਹਿੰਦੇ ਇਹ ਗੱਲ ਕਹਿੰਦੇ ਸੀ ਕਿ ਰੱਬ ਜਦੋਂ ਮਾਰਦਾ ਹੈ ਤਾਂ ਮੱਤ ਮਾਰਦਾ, ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਇਸ ਟਕਰਾਅ ਨੂੰ ਲੈ ਕੇ ਇਸ ਢੰਗ ਦੀਆਂ ਟਿੱਪਣੀਆਂ ਸਾਹਮਣੇ ਆ ਰਹੀਆਂ ਨੇ। ਸਰਕਾਰ ਆਪਣੇ ਤਰਕ ਦੇ ਰਹੀ ਹੈ, ਕਹਿੰਦੇ ਕੇਂਦਰ ਨਾਲ ਲੜੀਏ, ਪੰਜਾਬ ਦੇ ਵਿੱਚ ਇਹ ਲੜਾਈ ਕਿਉਂ ਹੈ? ਇਹ ਵੀ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਅੱਜ ਕੇਂਦਰ ਨਜ਼ਰ ਆਉਂਦਾ, ਜਦੋਂ delhi ਦੇ ਵਿੱਚ ਇਹਨਾਂ ਦੀ ਸਰਕਾਰ ਰਹੀ ਜਾਂ ਲੋਕ ਸਭਾ ਦੇ ਵਿੱਚ ਜਦੋਂ ਮੈਂਬਰ ਚੁਣ ਕੇ ਗਏ, ਕੀ ਉਹਨਾਂ ਨੇ ਕੇਂਦਰ ਦੇ ਵਿੱਚ ਕੋਈ ਥਾਂ ਲੱਭਿਆ ਕਿ ਅਸੀਂ ਉੱਥੇ delhi 'ਚ ਬਹਿ ਕੇ ਕੋਈ ਪ੍ਰੋਟੈਸਟ ਕਰੀਏ ਜਿਵੇਂ ਕਾਂਗਰਸ ਵਾਲੇ ਕਰਦੇ ਸੀ? ਸਾਰੀਆਂ ਸਰਕਾਰਾਂ ਤੇ ਸਵਾਲ ਉੱਠਦੇ ਨੇ, ਪਰ ਪੱਟੀ ਸਾਹਿਬ ਹੁਣ ਸਵਾਲ ਵੱਡੇ ਹੁੰਦੇ ਜਾ ਰਹੇ ਨੇ ਕਿ ਪਿੰਡਾਂ ਦੇ ਵਿੱਚੋਂ ਬਹੁਤ ਵੱਡਾ ਵਿਰੋਧ ਵੀ ਹੋ ਰਿਹਾ ਸਰਕਾਰ ਦਾ। ਠੀਕ ਹੈ, ਸ਼ਹਿਰੀ ਖੇਤਰ ਦੇ ਵਿੱਚ ਕੁਝ ਲੋਕਾਂ ਸਾਹ ਲਿਆ ਹੋਣਾ, ਪਰ ਇਹ ਜਿਹੜਾ ਕਿਸਾਨੀ ਅੰਦੋਲਨ ਨੂੰ ਦੱਬਣਾ, ਇਸ ਢੰਗ ਨਾਲ ਕੁਚਲਣਾ, ਕੀ ਇਹ ਸਰਕਾਰ ਦੇ ਲਈ ਲਈ ਕੋਈ ਵੱਡੀ ਮੁਸੀਬਤ ਖੜੀ ਹੋ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਜਾਂ aam aadmi party ਇਹਦੇ ਨਾਲ ਇੱਕ ਤੀਰ ਨਾਲ ਕਈ ਨਿਸ਼ਾਨੇ ਵਿੰਨ ਰਹੀ ਹੈ?
ਪਹਿਲੀ ਗੱਲ ਤੇ ਤੁਹਾਨੂੰ ਪਤਾ ਹੋਏਗਾ ਚਾਰ ਜਾਂ ਪੰਜ ਤਰੀਕ ਨੂੰ ਇੱਕ ਕਿਸਾਨਾਂ ਦੀ ਤੇ ਮੁੱਖ ਮੰਤਰੀ ਦੀ ਚੰਡੀਗੜ੍ਹ 'ਚ ਮੀਟਿੰਗ ਹੁੰਦੀ ਹੈ। ਜਦੋਂ ਉੱਥੋਂ ਮੁੱਖ ਮੰਤਰੀ ਬਾਈਕਾਟ ਕਰਕੇ ਨਿਕਲਦਾ, ਕਹਿੰਦਾ ਜਾਓ ਜੋ ਕਰਨਾ ਕਰ ਲਓ, ਮੈਂ ਨਹੀਂ ਤੁਹਾਡੀ ਆਖੀ ਮੰਨਦਾ।
ਹੂੰ
ਪਹਿਲਾ ਅਟੈਂਪਟ ਕਿਸਾਨਾਂ ਤੇ ਸੀ, ਇਹ ਦੂਸਰਾ ਅਟੈਂਪਟ ਕਿਸਾਨਾਂ ਤੇ ਆ। ਦੂਸਰੀ ਚੀਜ਼ ਮੈਂ ਇਹ ਗੱਲ ਕਹੂੰ, ਕਿਸਾਨ ਜਿਹੜੇ ਨੇ ਉਹ ਡੱਡੂਆਂ ਦੀ ਪੰਸੇਰੀ ਵਾਂਗ ਜਿਹੜੇ ਪਾਟੇ ਪਏ ਨੇ। ਮੈਂ ਤੁਹਾਨੂੰ ਅੱਗੇ ਵੀ ਗੱਲ ਕੀਤੀ ਸੀ ਵੀ ਇੱਕ ਕਿਸਾਨ ਜਥੇਬੰਦੀ ਨੂੰ ਵਿਦੇਸ਼ ਦੀ ਇੱਕ ਜਥੇਬੰਦੀ ਨੇ ਪੈਸੇ ਦਿੱਤੇ ਪੰਜ ਲੱਖ ਰੁਪਈਆ, ਤੇ ਦੂਜੀ ਨੂੰ ਪਤਾ ਲੱਗ ਗਿਆ ਤਾਂ ਉਹਦੇ ਘਰ ਪਹੁੰਚ ਗਏ, ਤੁਸੀਂ ਸਾਨੂੰ ਕਿਉਂ ਨਹੀਂ ਦਿੱਤੇ ਪੈਸੇ ਜੀ? ਇਹਦਾ ਮਤਲਬ ਨੋਟ ਇਕੱਠੇ ਕਰਨ ਵਾਸਤੇ ਤੁਸੀਂ ਇਕੱਠੇ ਮੋਰਚੇ ਲਾਏ। ਤੀਸਰੀ ਚੀਜ਼ ਮੈਂ ਨਹੀਂ ਕਹਿ ਰਿਹਾ, ਇਹ ਬਕਾਇਦਾ ਤੌਰ ਤੇ ਬਲਬੀਰ ਸਿੰਘ ਰਾਜੇਵਾਲ ਦੇ ਆਪਣੇ ਬਿਆਨ ਨੇ। ਬਲਬੀਰ ਸਿੰਘ ਰਾਜੇਵਾਲ ਨੇ ਗੱਲ ਕਹੀ ਸੀਗੀ, ਅੱਜ ਸਾਡੀ ਬਦਕਿਸਮਤੀ ਆ ਵੀ ਬੱਤੀ ਕਿਸਾਨ ਜਥੇਬੰਦੀਆਂ ਤੋਂ ਪੰਜਾਬ 'ਚ ਇੱਕ ਸੌ ਬੱਤੀ ਇੱਕ ਸੌ ਬੱਤੀ ਕਿਸਾਨ ਜਥੇਬੰਦੀਆਂ ਹੋ ਗਈਆਂ ਨੇ, ਤੇ ਕਈ ਕਿਸਾਨ ਜਥੇਬੰਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਹੋਂਦ ਦੇ ਵਿੱਚ ਆਈਆਂ ਨੇ, ਉਹ ਲੋਕਾਂ ਦੇ ਕੰਮ ਕਰਾਉਣ ਦੇ ਬਦਲੇ ਡੀਸੀ ਆਫਿਸ ਦੇ ਵਿੱਚੋਂ, ਐਸਐਸਪੀ ਆਫਿਸ ਦੇ ਵਿੱਚੋਂ ਉਹਨਾਂ ਕੋਲ ਪੈਸੇ ਬਟੋਰਦੀਆਂ ਨੇ। ਇਹ ਕੌਣ ਨੇ ਸਾਨੂੰ ਨਹੀਂ ਪਤਾ, ਇਹ ਰਾਜੇਵਾਲ ਸਾਹਿਬ ਦੀ ਗੱਲ। ਹੁਣ ਜਿਹੜੀ ਇਹ ਕਿਸਾਨ ਸੰਘਰਸ਼ ਮੋਰਚਾ ਲਾਇਆ ਸੀ ਇਹਨਾਂ ਨੇ, ਪਹਿਲਾਂ ਤੇ ਇਹਨਾਂ ਬਣਾਇਆ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਮੁੜ ਕੇ ਇਹਨੂੰ ਕਿਸਾਨ ਸੰਘਰਸ਼ ਮੋਰਚਾ ਬਣਾ ਦਿੱਤਾ। ਇਸ ਮੋਰਚੇ ਵਿੱਚ ਡੱਲੇਵਾਲ, ਬਲਦੇਵ ਸਿੰਘ ਸਿਰਸਾ, ਸਾਰੀਆਂ ਜਥੇਬੰਦੀਆਂ ਸ਼ਾਮਲ ਸੀ, ਕੁਮਾਰ ਮੁਨੀ ਵੀ ਸ਼ਾਮਲ ਸੀਗਾ। ਲੇਕਿਨ ਪੰਜਾਬ ਦੇ ਵਿੱਚੋਂ ਵੱਡੀ ਜਥੇਬੰਦੀ ਸਿਰਫ ਵੇਖੋ ਕਿੱਡੀ ਬਿਨਾਂ ਜਦੋਂ ਦਰਸ਼ਨ ਸਿੰਘ ਫੇਰੂਮਾਨ ਨੇ ਬਕਾਇਦਾ ਤੌਰ ਤੇ ਸਟ੍ਰਾਈਕ ਕੀਤੀ ਸੀ, ਭੁੱਖ ਹੜਤਾਲ ਕੀਤੀ ਸੀ, ਤੇ ਉਹਨੇ ਇੰਨੀ ਗੱਲ ਕਹੀ ਸੀਗੀ ਕਿ ਮੇਰੀਆਂ ਮੰਗਾਂ ਮੰਨ ਲਓ ਤੇ ਨਹੀਂ ਤੇ ਮੈਂ ਤੇ ਸ਼ਹਾਦਤ ਪਾਊਂਗਾ। ਚੁਹੱਤਰ ਦਿਨ ਬਕਾਇਦਾ ਤੌਰ ਤੇ ਉਹਦੀ ਸਟ੍ਰਾਈਕ ਚੱਲਦੀ ਸੀ, ਚੁਹੱਤਰ ਦਿਨ ਜੇਲ੍ਹ ਦੇ ਵਿੱਚ ਉਹਦੀ ਸ਼ਹਾਦਤ ਹੋਈ ਸੀ, ਜੇਲ੍ਹ ਦੇ ਵਿੱਚ ਉਹਨੇ ਦਮ ਤੋੜਿਆ ਸੀ ਆਪਣਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਭੁਪਿੰਦਰ ਸਿੰਘ ਜੀ ਮਨਾਉਣ ਵਾਸਤੇ ਗਿਆ ਸੀ, ਪਰ ਨਾ ਕਰ ਨੂੰ ਮੈਂ ਅਕਾਲ ਤਖਤ ਤੇ ਅਰਦਾਸ ਕੀਤੀ ਆ ਤੇ ਖਾਲਸੇ ਦੀ ਅਰਦਾਸ ਜਿਹੜੀ ਆ ਉਹ ਵਿਅਰਥ ਨਹੀਂ ਜਾਂਦੀ ਹੁੰਦੀ ਕਦੀ। ਜਾਂ ਮੇਰੀਆਂ ਮੰਗਾਂ ਮਨਾ ਦਿਓ ਤੇ ਮੈਂ ਛੱਡ ਦਿੰਦਾ, ਨਹੀਂ ਤੇ ਫਿਰ ਮੈਂ ਤੇ ਅਰਦਾਸ ਕੀਤੀ ਹੈ। ਉਹ ਜਿਹੜੀ ਉਹਨੇ ਭੁੱਖ ਹੜਤਾਲ ਕੀਤੀ ਸੀ, ਇੱਕ ਅਕਾਲੀਆਂ ਵਾਸਤੇ ਸਬਕ ਸੀਗਾ। ਤੇ ਮਾਸਟਰ ਤਾਰਾ ਸਿੰਘ ਨੇ ਸਟ੍ਰਾਈਕ ਕੀਤੀ, ਭੁੱਖ ਹੜਤਾਲ ਕੀਤੀ, ਤੋੜਤੀ। ਤਨਖਾਹ ਵੀ ਲੱਗੀ ਅਕਾਲ ਤਖਤ ਤੋਂ ਮੁੜ ਕੇ ਉਹਨੂੰ, ਇਕੱਲੇ ਨੂੰ ਨਹੀਂ, ਸਮੁੱਚੀ ਐਗਜ਼ੈਕਟਿਵ ਕਮੇਟੀ ਨੂੰ ਲੱਗੀ, ਜਿਹੜੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਸੀਗੀ। ਕਿਉਂ ਲੱਗੀ? ਕਿ ਪਹਿਲਾਂ ਉਹਨਾਂ ਮਾਸਟਰ ਤਾਰਾ ਸਿੰਘ ਨੂੰ ਫੂਕ ਦੇ ਕੇ ਰਖਾਤੀ ਤੇ ਮੁੜ ਕੇ ਉਹਦੀ ਤੜਵਾਤੀ, ਤੇ ਫਿਰ ਅਕਾਲ ਤਖਤ ਨੇ ਕਿਹਾ ਸੀ ਤੁਸੀਂ ਅਕਾਲ ਤਖਤ ਤੇ ਕੀਤੀ ਹੋਈ ਅਰਦਾਸ ਭੰਗ ਕੀਤੀ ਹੈ। ਦਰਸ਼ਨ ਸਿੰਘ ਫੇਰੂਮਾਨ ਨੇ ਕਿਹਾ ਮੈਂ ਅਰਦਾਸ ਭੰਗ ਨਹੀਂ ਕਰਨੀ, ਮੈਂ ਸ਼ਹਾਦਤ ਦੇ ਦੂੰਗਾ। ਉਹਨੇ ਦਿੱਤੀ। ਹੁਣ ਸਾਨੂੰ ਇਹ ਪੰਧੇਰ ਸਾਹਿਬ ਦੱਸ ਸਕਦੇ ਵੀ ਸ਼ੁਭਕਰਨ ਸਿੰਘ ਦਾ ਕੀ ਕਸੂਰ ਸੀ ਵਿਚਾਰੇ ਦਾ? ਤੁਸੀਂ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਤੱਕ ਉੱਥੇ ਬੈਠੇ ਰਹੇ, ਜਾ ਕੇ ਮੋਰਚਾ ਲਾ ਕੇ ਖੱਟਿਆ ਕੀ ਤੁਸੀਂ? ਜੋਗਿੰਦਰ ਸਿੰਘ ਉਗਰਾਹਾਂ ਵਰਗੇ ਜਿਹੜੇ ਗੁੜੇ ਹੋਏ ਜਥੇਬੰਦੀਆਂ ਚੋਂ ਨੇ, ਉਹਨਾਂ ਦੀ ਸਭ ਤੋਂ ਵੱਡੀ ਜਥੇਬੰਦੀ, ਉਹ ਤੇ ਉਹਨਾਂ ਨੇ ਬਕਾਇਦਾ ਤੌਰ ਤੇ ਗੱਲ ਕਹੀ ਸੀਗੀ ਕਿ ਪੰਧੇਰ ਸਾਹਿਬ ਹਰ ਗੱਲ ਜਿਹੜੀ ਆ ਉਹ ਧਰਨਿਆਂ ਮੁਜ਼ਾਹਰਿਆਂ ਨਾਲ ਹੱਲ ਨਹੀਂ ਹੁੰਦੀ, ਕੁਛ ਗੱਲਾਂ ਜਿਹੜੀਆਂ ਆਪਸੀ ਮਿਲ ਬੈਠ ਕੇ ਵੀ ਹੱਲ ਕੀਤੀਆਂ ਜਾਂਦੀਆਂ ਨੇ। ਲੇਕਿਨ ਉਹ ਜਿਹੜਾ ਪੰਧੇਰ ਸਾਹਿਬ ਮੰਨਣ ਨੂੰ ਤਿਆਰ ਨਹੀਂ ਸੀ। ਪਹਿਲਾਂ ਡੱਲੇਵਾਲ ਤੇ ਪੰਧੇਰ ਇਕੱਠੇ ਚੱਲਦੇ, ਮੁੜ ਕੇ ਇਹ ਅਲੱਗ-ਅਲੱਗ ਹੋ ਗਏ, ਮੁੜ ਕੇ ਅਲੱਗ-ਅਲੱਗ ਹੋ ਗਏ, ਮੁੜ ਕੇ ਕਹਿੰਦਾ ਉਹਨਾਂ ਨੇ ਮੇਰੇ ਬੋਲਚਾਲ ਨਹੀਂ ਮਿਲਿਆ। ਇੱਕ ਪਾਸੇ ਅਸੀਂ ਕਹਿੰਦੇ ਡੱਲੇਵਾਲ ਸਾਹਿਬ ਦੀ ਹਾਲਤ ਬੜੀ ਪਤਲੀ ਹੈ, ਦੂਜੇ ਪਾਸੇ ਡੱਲੇਵਾਲ ਸਾਹਿਬ ਐਂਬੂਲੈਂਸ ਦੇ ਵਿੱਚ ਮੀਟਿੰਗ 'ਚ ਭਾਗ ਲੈਣ ਜਾ ਰਹੇ ਨੇ। ਮੈਨੂੰ ਡੱਲੇ ਸਾਹਿਬ ਇਹ ਨਹੀਂ ਵੀ ਤੁਹਾਡੇ ਤੇ ਸਿਵਾਏ ਮਤਲਬ ਪਾਰਟੀ 'ਚ ਕੋਈ ਬੰਦਾ ਹੋਰ ਨਹੀਂ ਹੈਗਾ। ਜੇ ਤੁਸੀਂ ਵਾਕਿਆ ਸਟ੍ਰਾਈਕ ਤੋਂ ਰਹੋ, ਸਟ੍ਰਾਈਕ ਤੇ ਤੁਹਾਡੀ ਜਗ੍ਹਾ ਤੇ ਪਾਰਟੀ ਦਾ ਕੋਈ ਹੋਰ ਬੰਦਾ ਵੀ ਜਾ ਕੇ ਉੱਥੇ ਮੀਟਿੰਗ 'ਚ ਭਾਗ ਲੈ ਸਕਦਾ। ਕਿਉਂ ਪਖੰਡਬਾਜ਼ੀਆਂ ਕਰਦੇ ਹੋ ਤੁਸੀਂ ਇਹੋ ਜਿਹੀ? ਦਰਸ਼ਨ ਸਿੰਘ ਫੇਰੂਮਾਨ ਵੱਲ ਵੇਖੋ ਤੁਸੀਂ, ਜਿਹਨੇ ਸ਼ਹਾਦਤ ਦਿੱਤੀ ਆਪਣੀ। ਇਸ ਕਰਕੇ ਹੁਣ ਜਿਹੜੀ ਕਾਰਵਾਈ ਕੀਤੀ ਅਸੀਂ ਉਹ ਕਾਰਵਾਈ ਦੇ ਹੱਕ 'ਚ ਨਹੀਂ। ਇਹ ਦੂਸਰਾ ਅਟੈਂਪਟ ਹੈ ਮੁੱਖ ਮੰਤਰੀ ਦਾ, ਪਹਿਲਾ ਨਹੀਂ, ਦੂਸਰਾ ਅਟੈਂਪਟ ਹੈ। ਪਹਿਲਾ ਅਟੈਂਪਟ ਜਦੋਂ ਇਹਨੇ ਕਹਿ ਦਿੱਤਾ ਸੀ ਕਿਸਾਨਾਂ ਨੂੰ ਜਾਓ ਜੋ ਕਰਨਾ ਕਰ ਲਓ, ਮੈਂ ਨਹੀਂ ਤੁਹਾਡੀ ਆਖੀ ਮੰਨਦਾ ਕੋਈ। ਇਹ ਮੇਰੇ ਖਿਆਲ ਚਾਰ ਤਰੀਕ ਦੀ ਕਿ ਪੰਜ ਤਰੀਕ ਦੀ ਗੱਲ ਆ। ਹੁਣ ਦੂਸਰੇ ਅਟੈਂਪਟ ਦੇ ਵਿੱਚ ਜਦੋਂ ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਇਹਨਾਂ ਦੀ, ਤੇ ਇਹ ਬਕਾਇਦਾ ਤੌਰ ਤੇ ਜਾ ਕੇ ਉੱਥੇ ਆਪਣੀ ਫੋਰਸ ਇਕੱਠੀ ਕਰਕੇ ਉਹਨਾਂ ਦਾ ਮੋਰਚਾ ਚੁੱਕ ਦਿੰਦੇ ਆ।
ਇਹਦੇ ਵਿੱਚ ਇਕੱਲੀ ਪੰਜਾਬ ਸਰਕਾਰ ਨਹੀਂ, ਚ ਕੇਂਦਰ ਵੀ ਸ਼ਾਮਲ ਹੈ ਤੇ ਬਕਾਇਦਾ ਤੌਰ ਤੇ ਹਰਿਆਣਾ ਸਰਕਾਰ ਵੀ ਸ਼ਾਮਲ ਹੈ ਹੈਗੀ। ਇਹ ਸਾਰੇ ਸ਼ਾਮਲ ਨੇ ਇਹਦੇ ਵਿੱਚ। ਇਸ ਕਰਕੇ ਇਹ ਜਿਹੜੀ ਕਾਰਵਾਈ ਕੀਤੀ ਗਈ ਉਹਦੀ ਉਗਰਾਹਾਂ ਨੇ ਵੀ ਨਿੰਦਾ ਕੀਤੀ ਹੈ, ਸਾਰੀਆਂ ਜਥੇਬੰਦੀਆਂ ਨੇ ਕੀਤੀ ਹੈ। ਲੇਕਿਨ ਮਨਦੀਪ ਸਿੰਘ ਸਿੱਧੂ ਨੇ ਇਹ ਗੱਲ ਕਹਿਤੀ, ਡੀਆਈਜੀ ਨੇ, ਉਹ ਕਹਿੰਦਾ ਜੇ ਕਿਸਾਨਾਂ ਨੇ ਦੁਬਾਰਾ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਫਿਰ ਤਿਆਰ ਬਰ ਤਿਆਰ ਹੈਗੇ ਹਾਂ। ਬਕਾਇਦਾ ਤੌਰ ਤੇ ਫਿਰ ਜਿਹੜੇ ਹੈਗੇ ਨੇ ਹਰਮਨ ਵੀ ਹਰਮਨਵੀਰ ਸਿੰਘ ਡੀਆਈਜੀ, ਉਹਨਾਂ ਨੇ ਕਹਿਤਾ ਜੀ ਇੱਕ ਪਾਸੇ ਸੀ ਖੋਲ੍ਹ ਦਿੱਤਾ ਵਾ, ਜਿਹੜੀ ਮੇਨ ਜਿਹੜੀ ਸੀ ਉਹ ਖੋਲ੍ਹ ਦਿੱਤੀ ਗਈ ਤੇ ਹੁਣ ਅੰਬਾਲਾ ਤੇ ਰਾਜਪੁਰਾ ਖੋਲ੍ਹਣੀ ਅਸੀਂ, ਉਹ ਵੀ ਸਵੇਰ ਤੱਕ ਸ਼ਾਇਦ ਅਸੀਂ ਖੋਲ੍ਹ ਦਿਆਂਗੇ ਤੇ ਆਮ ਆਵਾਜਾਈ ਸ਼ੁਰੂ ਹੋ ਜਾਊਗੀ। ਸਭ ਤੋਂ ਵੱਡੀ ਗੱਲ ਵੀ ਲੋਕਾਂ ਨੇ ਸਵਾਗਤ ਕੀਤਾ ਇਹਦਾ ਵੀ ਚੰਗਾ ਕੀਤਾ ਤੁਸੀਂ। ਲੁਧਿਆਣਾ ਦੀ ਇੰਡਸਟਰੀ ਤਬਾਹ ਹੋ ਰਹੀ ਸੀ, ਖੰਨੇ ਦੀ ਇੰਡਸਟਰੀ ਤਬਾਹ ਹੋ ਰਹੀ ਸੀ, ਇਸ ਕਰਕੇ ਉਹਨਾਂ ਨੇ ਸਵਾਗਤ ਕੀਤਾ ਤੇ ਲੋਕ ਨਾਲ ਹੀ ਤੁਰੇ। ਜਦੋਂ ਪਹਿਲਾ ਮੋਰਚਾ ਲੱਗਾ ਸੀ ਦਿੱਲੀ ਵਾਲਾ, ਪੰਜਾਬ ਦਾ ਬੱਚਾ ਬੱਚਾ ਉਹਨਾਂ ਨਾਲ ਸੀਗਾ, ਮੁਲਾਜ਼ਮ ਜਥੇਬੰਦੀਆਂ ਨਾਲ ਸੀਗੀਆਂ, ਪੱਤਰਕਾਰ ਨਾਲ ਸੀਗੇ, ਬਕਾਇਦਾ ਤੌਰ ਤੇ ਜਿਹੜੀਆਂ ਇਹਨਾਂ ਦੀਆਂ ਹੈਗੀ ਸੀ ਮਜ਼ਦੂਰ ਜਥੇਬੰਦੀਆਂ ਨਾਲ ਸੀਗੀਆਂ, ਦੁਕਾਨਦਾਰ ਜਥੇਬੰਦੀਆਂ ਸਾਰੇ ਨਾਲ ਸੀ ਇਹਨਾਂ ਦੇ ਖੜੇ ਵੀ ਕਿਸਾਨਾਂ ਦਾ ਧੱਕਾ ਹੋ ਰਿਹਾ, ਇਹ ਇਹਨਾਂ ਦੀ ਜਾਇਜ਼ ਮੰਗ ਮੰਨੀਆਂ ਜਾਣੀ ਚਾਹੀਦੀਆਂ ਨੇ। ਤਦ ਮੰਨੀਆਂ ਗਈਆਂ ਸੀ। ਹੁਣ ਪੰਧੇਰ ਸਾਹਿਬ ਨੂੰ ਪਤਾ ਨਹੀਂ ਕਿਹਦੀ ਸ਼ਹਿ ਸੀ, ਉੱਠੇ ਹੀ ਨਹੀਂ ਉੱਥੋਂ। ਪੰਧੇਰ ਸਾਹਿਬ ਨੂੰ ਮੈਂ ਦੱਸ ਦਿੰਦਾ ਦੇਣਾ ਵੀ ਉੱਨੀ ਸੌ ਅਠੱਤਰ ਦੇ ਵਿੱਚ ਇੱਕ ਬਕਾਇਦਾ ਤੌਰ ਤੇ ਮੋਰਚਾ ਲੱਗਾ ਸੀਗਾ ਤੇ ਵੱਡੇ ਆਗੂ ਉਦੋਂ ਚੌਧਰੀ ਚਰਨ ਸਿੰਘ ਜੋਸ਼ੀ ਬੰਬੇ ਵਾਲਾ, ਮਹਿੰਦਰ ਸਿੰਘ ਟਿਕੈਤ ਇਹ ਸਾਰੇ ਸ਼ਾਮਲ ਸੀ ਉਹਦੇ ਵਿੱਚ। ਏਡਾ ਵੱਡਾ ਮੋਰਚਾ ਸੀ ਵੀ ਲੱਖਾਂ ਦੀ ਗਿਣਤੀ 'ਚ ਦਿੱਲੀ ਜਿਹੜੇ ਕਿਸਾਨ ਇਕੱਠੇ ਹੋ ਗਏ ਸੀਗੇ ਤੇ ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਮੰਨਣੀਆਂ ਪਈਆਂ ਸੀ। ਉੱਨੀ ਸੌ ਅਠਾਸੀ ਦੇ ਵਿੱਚ ਫਿਰ ਮੋਰਚਾ ਲੱਗਾ ਸੀਗਾ, ਜਿਹਦੇ ਵਿੱਚ ਇੰਡੀਆ ਗੇਟ ਦੇ ਉੱਤੇ ਇਹਨਾਂ ਇਕੱਤੀ ਅਕਤੂਬਰ ਨੂੰ ਇੰਦਰਾ ਗਾਂਧੀ ਦੀ ਬਰਸੀ ਮਨਾਉਣੀ ਸੀਗੀ। ਜਿਹੜੀ ਸਟੇਜ ਬਣਾਈ ਸੀ ਉੱਥੇ ਜਾ ਕੇ ਜਿਹੜੇ ਸੀ ਕਿਸਾਨ ਜਥੇਬੰਦੀਆਂ ਨੇ ਕਬਜ਼ਾ ਕਰ ਲਿਆ ਸੀਗਾ। ਉੱਥੇ ਹੁੱਕਾ ਪੀਣਾ ਸ਼ੁਰੂ ਕਰਤਾ ਸੀ ਹਰਿਆਣੇ ਦੇ ਕਿਸਾਨਾਂ ਨੇ ਜਾ ਕੇ, ਗੋਲੀ ਚਲਾਤੀ ਸੀ ਪੁਲਿਸ ਸਰਕਾਰ ਨੇ। ਦੋ ਕਿ ਤਿੰਨ ਕਿਸਾਨ ਵੀ ਮਰ ਮਰ ਗਏ ਸੀ, ਮੈਨੂੰ ਯਾਦ ਨਹੀਂ ਪੱਕਾ ਕਿੰਨੇ ਮਰੇ ਸੀਗੇ। ਈਵਨ ਇੱਥੋਂ ਤੱਕ ਜਿਹੜੀ ਮੌਜੂਦਾ ਤਤਕਾਲੀ ਰਜੀਮ ਸਰਕਾਰ ਸੀ, ਬਹੁ ਗਿਣਤੀ ਸਰਕਾਰ ਸੀਗੀ, ਉਹਨਾਂ ਨੂੰ ਕਿਸਾਨਾਂ ਅੱਗੇ ਗੋਡੇ ਟੇਕਣੇ ਪਏ ਸੀ। ਤੇ ਪਹਿਲੀ ਗੱਲ ਜਿਹੜਾ ਸਮਾਗਮ ਇੰਡੀਆ ਗੇਟ ਤੇ ਰੱਖਿਆ ਸੀ ਉਹ ਜਾ ਕੇ ਲਾਲ ਕਿਲ੍ਹੇ ਦੀ ਗਰਾਊਂਡ 'ਚ ਕਰਨਾ ਪਿਆ ਸੀਗਾ। ਇੰਨੀ ਮਜ਼ਬੂਤ ਜਥੇਬੰਦੀਆਂ ਸੀਗੀਆਂ ਤੇ ਕਿਸਾਨਾਂ ਅੱਗੇ ਗੋਡੇ, ਅਸੀਂ ਦੋ ਹਜ਼ਾਰ ਵੀਹ ਕੀ ਗੱਲ ਕਰਦੇ, ਉਦੋਂ ਜੇ ਮੋਦੀ ਦੇ ਗੋਡੇ ਟੇਕੇ ਸੀ, ਐਵੇਂ ਨਹੀਂ ਟੇਕੇ ਸੀ, ਏਕਤਾ ਸੀ ਕਿਸਾਨਾਂ ਦੇ ਵਿੱਚ।
ਜਿਹੜਾ ਉਦੋਂ ਸਾਡਾ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਬਕਾਇਦਾ ਤੌਰ ਤੇ ਇੱਕ ਮਾਰਚ ਨਿਕਲਣਾ ਸੀ, ਟਰੈਕਟਰ ਮਾਰਚ, ਉਹਦਾ ਬੇੜਾ ਗਰਕ ਕਿਹਨੇ ਕੀਤਾ ਸੀਗਾ? ਉਹ ਵੀ ਪੰਧੇਰ ਸਾਹਿਬ ਨੇ ਕੀਤਾ ਸੀ। ਪਹਿਲੀ ਗੱਲ ਤੇ ਜਿਹੜੀ ਬੱਤੀ ਕਿਸਾਨ ਜਥੇਬੰਦੀਆਂ ਸੀ, ਪੰਧੇਰ ਉਹਦਾ ਹਿੱਸਾ ਨਹੀਂ ਸੀਗਾ। ਇਹ ਇੱਕ ਹਫ਼ਤੇ ਬਾਅਦ ਜਾਂਦੇ ਨੇ ਤੇ ਸਭ ਤੋਂ ਅੱਗੇ ਜਾ ਕੇ ਡੇਰਾ ਲਾਉਂਦੇ ਨੇ। ਇਹਨਾਂ ਨੂੰ ਡੇਰਾ ਕਿਵੇਂ ਲੱਗਾ ਸਾਨੂੰ ਨਹੀਂ ਪਤਾ ਇਸ ਗੱਲ ਦਾ। ਮੁੜ ਕੇ ਜਦੋਂ ਛੱਬੀ ਮਾਰਚ ਦੋ ਹਜ਼ਾਰ ਇੱਕੀ ਨੂੰ ਸਰਕਾਰ ਨਾਲ ਇੱਕ ਸੈਟਲਮੈਂਟ ਹੋ ਗਈ ਵੀ ਤੁਸੀਂ ਭਈ ਰਿੰਗ ਰੋਡ ਤੇ ਆਪਣਾ ਟਰੈਕਟਰ ਮਾਰਚ ਕਰ ਲਓ। ਦੁਨੀਆ ਦਾ ਸਭ ਤੋਂ ਮਹੱਤਵਪੂਰਨ ਤੇ ਸਭ ਤੋਂ ਵੱਡਾ ਟਰੈਕਟਰ ਮਾਰਚ ਹੋਣਾ ਸੀਗਾ, ਤੇ ਪੰਧੇਰ ਨੇ ਪਹਿਲ ਕਦਮੀ ਕਰਕੇ ਨਾਲ ਦੀਪ ਸਿੱਧੂ ਨੂੰ ਲੈ ਕੇ ਜਿਸ ਤਰੀਕੇ ਨਾਲ ਇਹ delhi 'ਚ ਵੜੇ ਤੇ delhi 'ਚ ਵੜਨ ਤੋਂ ਬਾਅਦ ਜਿਸ ਤਰੀਕੇ ਨਾਲ ਉਹਨੂੰ ਸੈਬੋਟੇਜ ਕੀਤਾ, ਜਿੰਨਾ ਬੇੜਾ ਗਰਕ ਕੀਤਾ ਹੋ ਗਈ। ਜੇ ਕਿਤੇ ਸਾਡੇ rakesh tikait ਦੇ ਹੰਝੂ ਜਿਹੜੇ ਹੜ੍ਹ ਬਣ ਕੇ ਨਾ ਆਉਂਦੇ ਤੇ ਅਗਲਿਆਂ ਨੇ ਮੋਰਚਾ ਖਤਮ ਕਰਤਾ ਸੀਗਾ। ਹੋਇਆ ਕੀ ਸੀਗਾ? ਟਿਕੈਤ ਨਾਲ ਸਮਝੌਤਾ ਹੋ ਗਿਆ ਸਰਕਾਰ ਦਾ, ਮੈਂ ਸਰੈਂਡਰ ਕਰ ਦੂੰ, ਤੁਸੀਂ ਲੈ ਜਾਓ, ਫੜ ਲਿਓ ਸਾਨੂੰ ਤੇ ਮੋਰਚਾ ਚੁੱਕ ਦਿਓ। ਟਿਕੈਤ ਨੇ ਕੀ ਕੀਤਾ, ਉਹਨਾਂ ਨੇ ਕੀ ਕੀਤਾ, ਪਹਿਲਾਂ ਤੇ ਇਹਨਾਂ ਨੇ ਇੰਟਰਨੈਟ ਬੰਦ ਕਰਤਾ ਸੀਗਾ। ਸਰਕਾਰ ਨੇ ਕੀ ਕੀਤਾ ਵੀ ਇੰਟਰਨੈਟ ਚਾਲੂ ਕਰਤਾ ਵੀ ਜਦੋਂ ਇਹ ਸਰੈਂਡਰ ਕਰੂਗਾ ਲੋਕਾਂ ਨੂੰ ਵਿਖਾਵਾਂਗੇ ਵੀ ਤੁਹਾਡਾ ਆਗੂ ਤਾਂ ਸਰੈਂਡਰ ਕਰ ਰਿਹਾ ਸਾਡੇ ਅੱਗੇ। ਉਹਨੇ ਸਰੈਂਡਰ ਕਰਨ ਦੀ ਬਜਾਏ ਜਿਹੜਾ ਫਿਰ ਅੱਥਰੂ ਵਹਾ ਕੇ ਜਿਸ ਤਰੀਕੇ ਨਾਲ ਲੋਕਾਂ ਨੂੰ ਲਾਮਬੰਦ ਕੀਤਾ ਤੇ ਤਿੰਨਾਂ ਘੰਟਿਆਂ 'ਚ ਉੱਥੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਪਹੁੰਚ ਗਏ ਤੇ ਸਰਕਾਰ ਡਰ ਗਈ। ਸਰਕਾਰ ਫਿਰ ਪਿੱਛੇ ਹਟੀ ਸੀਗੀ। ਇਸ ਕਰਕੇ ਪੰਧੇਰ ਸਾਹਿਬ ਉਹਨਾਂ ਦੀਆਂ ਕੋਈ ਕੁਰਬਾਨੀਆਂ ਸੀਗੀਆਂ। ਅਸੀਂ ਸਰਕਾਰ ਦੇ ਐਕਸ਼ਨ ਦੀ ਬਿਲਕੁਲ ਸਪੋਰਟ ਨਹੀਂ ਕਰਦੇ। ਗਲਤ ਕੀਤਾ, ਹੋਰ ਵੀ ਕਈ ਤਰੀਕੇ ਹੋ ਸਕਦੇ ਸੀ ਇਹਨਾਂ ਤੋਂ ਉਠਾਉਣ ਦੇ। ਉਹਨਾਂ ਦੀਆਂ ਮੰਗਾਂ ਜਾਇਜ਼ ਨੇ। ਸਵਾਮੀਨਾਥਨ ਕਮਿਸ਼ਨ ਜਿਹੜਾ ਬਣਾਇਆ ਸੀ ਕਿਸੇ ਹੋਰ ਨੇ ਨਹੀਂ ਬਣਾਇਆ, ਸਰਕਾਰ ਨੇ ਆਪ ਬਣਾਇਆ ਸੀਗੀ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਜਿਹੜੀਆਂ ਕਿਸਾਨਾਂ ਨੂੰ ਜਿਹੜੀ ਸੀ ਉਹ ਹੱਕ ਮਿਲਣੇ ਚਾਹੀਦੇ ਸੀਗੇ, ਲੇਕਿਨ ਨਹੀਂ ਮਿਲੇ। ਇਸ ਕਰਕੇ ਮੈਂ ਜਿਹੜੀ ਤੁਹਾਨੂੰ ਗੱਲ ਕਹੀ ਹੈ ਵੀ ਇਹ ਜਿੰਨਾ ਕੁ ਕਸੂਰ ਸਰਕਾਰ ਦਾ ਸੀ, ਉੱਥੇ ਪੰਧੇਰ ਦਾ ਵੀ ਕਸੂਰ ਕਾਫੀ ਸੀਗਾ। ਇਹ ਗਲਤ ਸੀਗਾ ਵੀ ਤੁਸੀਂ ਰਸਤਾ ਰੋਕ ਕੇ ਬਹਿ ਜਾਓ, ਸਾਲ ਸਾਲ ਰਸਤਾ ਰੋਕ ਛੱਡੋ, ਤੁਸੀਂ ਕਿਸੇ ਨੂੰ ਆਉਣ ਨਾ ਦਿਓ। ਪੰਜਾਬ ਤੇ ਵਿਚਾਰਾ ਅੱਗੇ ਬਰਬਾਦੀ ਦੇ ਕੰਢੇ ਤੇ ਬੈਠਾ, ਵਪਾਰੀ ਤੇ ਆਉਂਦਾ ਕੋਈ ਨਹੀਂ, ਡਰਦਾ ਵੀ ਕਿਸਾਨਾਂ ਨੇ ਪਤਾ ਨਹੀਂ ਕਿਹੜੇ ਵੇਲੇ ਜਿਹੜਾ ਵਾ ਮੋਰਚਾ ਲਾ ਦੇਣਾ, ਕਿਹੜੇ ਵੇਲੇ ਕਿ ਸੜਕ ਜਾਮ ਕਰ ਦੇਣੀ ਹੈ। ਇਸ ਕਰਕੇ ਸਰਕਾਰ ਨੇ ਐਕਸ਼ਨ ਵੀ ਗਲਤ ਕੀਤਾ ਵਾ। ਸਾਡੀ ਹਮਦਰਦੀ ਕਿਸਾਨਾਂ ਨਾਲ, ਲੇਕਿਨ ਕਿਸਾਨਾਂ ਨੂੰ ਵੀ ਸੋਚਣਾ ਚਾਹੀਦਾ ਵਾ। ਜਦੋਂ ਬਲਬੀਰ ਸਿੰਘ ਰਾਜੇਵਾਲ, ਦਰਸ਼ਨ ਸਿੰਘ, ਹਰਮੀਤ ਕਾਦੀਆਂ, ਉਗਰਾਹਾਂ, ਇਹ ਸਾਰੀਆਂ ਜਦ ਵੱਡੇ ਜਥੇਬੰਦੀਆਂ ਜਿਹੜੀਆਂ ਨੇ ਉਹ ਤੁਹਾਨੂੰ ਕਹਿ ਰਹੀਆਂ ਨੇ ਭਾਈ ਇੱਦਾਂ ਕੰਮ ਨਹੀਂ ਚੱਲਦਾ, ਆਓ ਮਿਲ ਕੇ ਆਪਾਂ ਗੱਲ ਕਰੀਏ। ਮਿਲ ਕੇ ਕੀਤੀ ਕੋਈ ਨਹੀਂ। ਤੁਹਾਨੂੰ ਇਹ ਸੀ ਪਹਿਲੇ ਇਕੱਲੇ ਅਸੀਂ ਜਾ ਕੇ ਜੀ ਉਹ ਐਮ ਐਸ ਪੀ ਦੀ ਗਰੰਟੀ ਕਾਨੂੰਨ ਬਣਾ ਲੈਣਾ ਵਾ, ਉਹ ਬਣਿਆ ਨਹੀਂ। ਹੁਣ ਪਤਾ ਨਹੀਂ ਚਾਰ ਮਈ ਦੀ ਮੀਟਿੰਗ ਇਹਨਾਂ ਨੂੰ ਹੁੰਦੀ ਜਾਂ ਨਹੀਂ ਹੁੰਦੀ, ਲੇਕਿਨ ਅਸੀਂ ਫਿਰ ਕਵਾਂਗੇ ਜਿਹੜੇ ਪਿਛਲੇ ਮੋਰਚੇ ਲੱਗੇ ਨੇ, ਅਠੱਤਰ ਦਾ ਮੋਰਚਾ ਲੱਗਾ ਵਾ, ਅਠਾਸੀ ਦਾ ਮੋਰਚਾ ਲੱਗਾ ਵਾ, ਫਿਰ ਦੋ ਹਜ਼ਾਰ ਵੀਹ ਇੱਕੀ ਦਾ ਮੋਰਚਾ ਲੱਗਾ, ਉਹਨਾਂ ਤੋਂ ਸਬਕ ਸਿੱਖੋ ਕਿ ਕੰਮ ਕਿਵੇਂ ਕਰਨਾ ਵਾ। ਕੱਲਾ ਕੱਲਾ ਹੁੰਦਾ ਦੋ ਗਿਆਰਾਂ ਹੋ ਜਾਂਦੇ ਆ, ਕਿ ਦੋ ਏਕੇ ਪੈਰੀ ਉਹ ਗਿਆਰਾਂ ਬਣਦੇ, ਵੇਖਣ ਨੂੰ ਗਿਆਰਾਂ ਲੱਗਦੇ ਆ ਜੀ।
ਪੱਟੀ ਸਾਹਿਬ, ਜਿੱਥੋਂ ਤੱਕ ਸਵਾਲ ਹੁਣ ਇਸ ਮਤਲਬ ਕਿ ਠੀਕ ਹੈ ਪੁਲਿਸ ਕਾਰਵਾਈ ਨਾਲ ਰੋਕ ਲਿਆ ਗਿਆ, ਅੱਗੇ ਰਾਜੇਵਾਲ ਸਾਹਿਬ ਹੋਰਾਂ ਨੂੰ ਉਹਨਾਂ ਨੂੰ ਵੀ ਪਿਛਲੇ ਦਿਨੀ ਚੰਡੀਗੜ੍ਹ ਜਾਣ ਤੋਂ ਰੋਕਿਆ ਗਿਆ ਸੀ, ਉਦੋਂ ਵੀ ਕਾਫੀ ਉਹ ਹੱਲਾ ਮੱਚਿਆ ਸੀਗਾ। ਹੁਣ ਫੇਰ ਚੰਡੀਗੜ੍ਹ ਕੂਚ ਦੀ ਵੀ ਤਿਆਰੀ ਹੋ ਰਹੀ ਹੈ, ਉਧਰੋਂ ਕਿਸਾਨ ਜਥੇਬੰਦੀਆਂ 'ਚ ਏਕਾ ਨਹੀਂ। ਇਹ ਏਕਾ ਕਿਉਂ ਨਹੀਂ? ਕੀ ਇਹ ਸਿਰਫ ਪੈਸਿਆਂ ਦਾ ਰੌਲਾ ਹੈ ਜਾਂ ਕੁਝ ਕਿਸਾਨ ਲੀਡਰਾਂ ਦੇ ਵਿਕਾਊ ਹੋਣ ਦਾ ਰੌਲਾ ਹੈ, ਜੋ ਇਲਜ਼ਾਮ ਲੱਗਦੇ ਰਹਿੰਦੇ ਨੇ ਕਿ ਦਿੱਲੀ ਅੰਦੋਲਨ 'ਚ ਵੀ ਇਹ ਕੁਝ ਹੁੰਦਾ ਰਿਹਾ, ਜਾਂ ਕੁਝ ਕਿਸਾਨ ਲੀਡਰਾਂ ਦੇ ਅੰਦਰ ਕਹਿ ਲਓ ਕਿ ਸੰਨ ਵੱਜੀ ਹੋਈ ਹੈ ਕਿ ਮਤਲਬ ਕਿ ਸੰਨ ਮਾਰੀ ਹੋਈ ਹੈ ਕਿ ਉਹਦੇ ਵਿੱਚ ਆਰ ਐਸ ਐਸ ਜਾਂ bjp ਦੇ ਜਾਂ ਉਹ ਜਿਹੇ ਏਜੰਸੀਆਂ ਦੇ ਕੋਈ ਮਤਲਬ ਕਿ ਹੱਥ ਠੋਕੇ ਵੀ ਵਿੱਚ ਬੈਠੇ ਨੇ। ਕਾਰਨ ਕੀ ਹੈ ਕਿ ਇਕੱਠੇ ਕਿਉਂ ਨਹੀਂ ਹੁੰਦੇ? ਕੀ ਕੋਈ ਮਤਲਬ ਕਿ ਨਿੱਜੀ ਕਿਹੜਾ ਨੇ ਇਹੋ ਜਿਹੀਆਂ ਜਾਂ ਫਿਰ ਲੀਡਰਸ਼ਿਪ ਦੀ ਗੱਲ ਹੈ? ਕੋਈ ਤੇ ਕਾਰਨ ਹੋਏਗਾ ਨਾ ਕਿ ਇੰਨੀਆਂ ਜਥੇਬੰਦੀਆਂ ਤੇ ਏਕਾ ਕੋਈ ਨਹੀਂ ਕਰਦਾ।
ਕਾਰਨ ਸਭ ਤੋਂ ਵੱਡਾ ਇਹ ਹੈ ਜੀ, ਜਦੋਂ ਵੀ ਕੋਈ ਮੋਰਚਾ ਲਾਉਣਾ ਹੁੰਦਾ ਉਹਦੇ ਵਾਸਤੇ ਸਾਰੀਆਂ ਜਥੇਬੰਦੀਆਂ ਮੀਟਿੰਗ ਕਰਦੀਆਂ। ਮੀਟਿੰਗ ਕਰਨ ਤੋਂ ਬਾਅਦ ਸਰਬਸੰਮਤੀ ਨਾਲ ਜਾਂ ਬਹੁਸੰਮਤੀ ਨਾਲ ਫੈਸਲਾ ਲਿਆ ਜਾਂਦਾ ਵਾ। ਜਦੋਂ ਬੱਤੀ ਜਥੇਬੰਦੀਆਂ ਡੇਲੀ ਮੀਟਿੰਗ ਕਰਦੀਆਂ ਸੀ ਸੰਭੂ ਬਾਰਡਰ ਦੇ ਉੱਤੇ, ਸਿੰਘੂ ਬਾਰਡਰ ਦੇ ਉੱਤੇ, ਉੱਥੇ ਪਹਿਲੀ ਗੱਲ ਤੇ ਸਰਬਸੰਮਤੀ ਨਾਲ ਜਾਂ ਬਹੁਸੰਮਤੀ ਨਾਲ ਫੈਸਲਾ ਲਿਆ ਜਾਂਦਾ ਸੀਗਾ। ਇੱਥੇ ਪੰਧੇਰ ਸਾਹਿਬ ਨੇ ਮੀਟਿੰਗ ਨਹੀਂ ਕਿਸੇ ਨਾਲ ਕੀਤੀ। ਆਪਣੀਆਂ ਪੰਜ ਸੱਤ ਦਸ ਜਥੇਬੰਦੀਆਂ ਜਿਹੜੀਆਂ ਬੁਲਾਤੀਆਂ ਉਹਨਾਂ ਨਾਲ ਮੀਟਿੰਗ ਕਰਕੇ ਕਹਿਤਾ ਜੀ ਮੋਰਚਾ ਲਾਤਾ ਅਸੀਂ, ਤੇ ਫਿਰ ਉਹ ਸਾਥ ਕਿਉਂ ਦੇਣਗੇ ਇਹਨਾਂ ਦਾ? ਚਾਹੀਦਾ ਇਹ ਸੀ ਵੀ ਉਹਨਾਂ ਦਾ ਸਾਥ ਲੈਣ ਵਾਸਤੇ ਉਹਨਾਂ ਨਾਲ ਮੀਟਿੰਗ ਕਰਦੇ, ਉਹਨਾਂ ਨਾਲ ਗੱਲਬਾਤ ਕਰਦੇ, ਫਿਰ ਤੇ ਗੱਲ ਜਾਂਦੀ ਬਣ। ਉਹਨਾਂ ਨੂੰ ਵੀ ਰੰਜ ਇਸੇ ਗੱਲ ਦਾ ਹੀ ਹੈ ਕਿ ਅਸੀਂ ਤੇ ਵੇਖੋ ਬੱਤੀ ਜਥੇਬੰਦੀਆਂ ਮੀਟਿੰਗ ਡੇਲੀ ਕਰਦੇ ਸੀ, ਡੇਲੀ ਫੈਸਲਾ ਲੈਂਦੇ ਸੀ ਵੀ ਅਸੀਂ ਕੱਲ੍ਹ ਨੂੰ ਕੀ ਕਰਨਾ ਤੇ ਅੱਜ ਕੀ ਕਰਨਾ। ਲੇਕਿਨ ਉਦੋਂ ਵੀ ਇੱਕ ਮੌਕਾ ਇਹੋ ਜਿਹਾ ਆਇਆ ਸੀਗਾ, ਕੁਝ ਜਥੇਬੰਦੀਆਂ ਨੇ ਆਪਣੇ ਲੈਵਲ ਤੇ ਚਿੱਠੀ ਲਿਖ ਦਿੱਤੀ ਸੀ ਕੇਂਦਰ ਸਰਕਾਰ ਨੂੰ, ਜਿਹੜੇ ਵਿਕਾਊ ਮਾਲ ਹੁੰਦੇ ਨੇ, ਮੈਂ ਹੁਣ ਨਾਂ ਨਹੀਂ ਲੈਣਾ ਉਹਨਾਂ ਦਾ। ਉਹਨਾਂ ਨੇ ਚਿੱਠੀ ਕੀ ਲਿਖੀ ਸੀ ਵੀ ਇੱਕ ਕਾਨੂੰਨ ਲਾਗੂ ਕਰ ਦਿਓ, ਇੱਕ ਤੇ ਕਮੇਟੀ ਬਣਾ ਦਿਓ, ਇੱਕ ਰੱਦ ਕਰ ਦਿਓ। ਇਹ ਫੈਸਲਾ ਹੋ ਗਿਆ ਸੀ। ਤੇ ਫਿਰ ਤੇ ਕੇਂਦਰ ਦੀ ਜਿੱਤ ਹੋਣੀ ਹੋਣੀ ਸੀ ਨਾ। ਫਿਰ ਜਦੋਂ ਉਹ ਮੀਟਿੰਗ ਆਈ, ਉਹ ਚਿੱਠੀ ਵੀ ਸਾਹਮਣੇ ਆ ਗਈ, ਮੰਨੇ ਉਹ ਸਾਡੇ ਕੋਲ ਗਲਤੀ ਹੋਈ ਹੈ ਜੀ, ਗਲਤੀ ਦੀ ਮਾਫੀ ਵੀ ਦਿੱਤੀ ਗਈ। ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਇਹ ਆ ਵੀ ਇਹ ਇਕੱਠੇ ਇੱਕ ਮੰਚ ਦੇ ਜਿੰਨ ਨਹੀਂ ਹੁੰਦੇ, ਉਨਾ ਚਿਰ ਕੁਛ ਨਹੀਂ ਬਣਨਾ ਇਹਨਾਂ ਦਾ। ਇਹਨਾਂ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਪੈਣਾ, ਫਿਰ ਗੱਲ ਬਣੂਗੀ। ਪੰਧੇਰ ਦੇ ਮੁਕਾਬਲੇ ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਦਰਸ਼ਨਪਾਲ ਹੋਰਾਂ ਦਾ ਜਿਹੜਾ ਤਜਰਬਾ ਵਾ ਬਹੁਤ ਜ਼ਿਆਦਾ ਵਾ। ਸਾਰੀ ਜ਼ਿੰਦਗੀ ਬਲਬੀਰ ਸਿੰਘ ਰਾਜੇਵਾਲ ਨੇ ਜਿਹੜਾ ਵਾ ਉਹ ਆਪਣੀ ਗੁਜ਼ਾਰਤੀ ਹੈ। ਅੱਜ ਵੀ ਦੇਹਰਾਦੂਨ ਦੇ ਵਿੱਚ ਜਿਹੜਾ ਆਈਏਐਸ ਤੇ ਆਈਪੀਐਸ ਦਾ ਸੈਂਟਰ ਚੱਲਦਾ ਨਾ, ਕਿਸਾਨੀ ਮੁੱਦੇ ਤੇ ਜਾ ਕੇ ਅੰਗਰੇਜ਼ੀ ਦੇ ਵਿੱਚ ਹਰ ਸਾਲ ਜਿਹੜੇ ਆ ਰਾਜੇਵਾਲ ਸਾਹਿਬ ਉੱਥੇ ਸਪੀਚ ਦਿੰਦੇ, ਦੋ ਦਿਨ ਸਪੀਚ ਦਿੰਦੇ ਜਾ ਕੇ ਉੱਥੇ ਉਹਨਾਂ ਨੂੰ ਕਿ ਕਿਸਾਨੀ ਕੀ ਹੈ, ਕਿਸਾਨੀ ਦੀਆਂ ਮੁਸ਼ਕਲਾਂ ਕੀ ਨੇ, ਕਿਸਾਨੀ ਦਾ ਹੱਲ ਕੀ ਕੀਤਾ ਜਾਣਾ ਚਾਹੀਦਾ। ਇਸ ਕਰਕੇ ਚਾਹੀਦਾ ਤੇ ਇਹ ਆ ਵੀ ਇਹੋ ਜਿਹੇ ਬੰਦਿਆਂ ਦਾ ਸਾਥ ਲਿਆ ਜਾਵੇ। ਤੇ ਜੇ ਤੁਸੀਂ ਕਹੋ ਜੀ ਅਸੀਂ ਹੰਨੇ ਹੰਨੇ ਫੰਨੇ, ਫਿਰ ਗੱਲ ਨਹੀਂ ਬਣਦੀ। ਪੰਧੇਰ ਸਾਹਿਬ ਨੇ ਜੋ ਕੀਤਾ ਉਹ ਕੋਈ ਬਹੁਤਾ ਵਧੀਆ ਨਹੀਂ ਕੀਤਾ। ਲੋਕਾਂ ਨੇ ਉਹਨਾਂ ਦੇ ਮੋਰਚਾ ਉਠਾਉਣ ਤੇ ਬਹੁਤ ਇਹਨੇ ਖੁਸ਼ੀ ਮਨਾਈ ਆ, ਲੇਕਿਨ ਪਿੰਡਾਂ ਦੇ ਵਿੱਚ ਇਹ ਗੱਲ ਕਿਸਾਨ ਜ਼ਰੂਰ ਸਰਕਾਰ ਦੇ ਖਿਲਾਫ ਹੋ ਗਏ ਆ। ਹੁਣ ਮੈਂ ਇਹ ਵੀ ਗੱਲ ਅੱਗੇ ਵੀ ਕਹੀ ਸੀ, ਮੈਂ ਫਿਰ ਕਹਿ ਦਿਆਂ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਹਾਲਾਤ ਕੋਈ ਵੱਖਰੀ ਕਿਸਮ ਦੇ ਹੋਣਗੇ। ਹਾਲਾਂਕਿ ਕਿਸਾਨਾਂ ਦੀ ਜਿਹੜੀ ਆਬਾਦੀ ਉਹ ਵੋਟ ਹੈ ਵੀਹ ਬਾਈ ਪਰਸੈਂਟ ਵੱਧ ਨਹੀਂ ਹੈਗੀ, ਐਸਸੀ ਦੀ ਤੇ ਬੀਸੀ ਦੀ ਵੋਟ ਸਭ ਤੋਂ ਜ਼ਿਆਦਾ ਹੈ ਇੱਥੇ, ਲੇਕਿਨ ਫਿਰ ਵੀ ਕਿਸਾਨ ਦੀ ਵੋਟਰ ਜਿਹੜੀ ਵੋਟ ਬੈਂਕ ਮੈਟਰ ਕਰਦਾ ਵਾ। ਇਹ ਵੀ ਸ਼ੱਕ ਕੀਤਾ ਜਾਂਦਾ ਵਾ ਵੀ ਲੁਧਿਆਣੇ ਦੀ ਇਲੈਕਸ਼ਨ ਜਿਹੜੀ ਆ ਰਹੀ ਹੈ, ਬਾਈ ਇਲੈਕਸ਼ਨ ਆ ਰਹੀ ਹੈ, ਉਹ ਇਲੈਕਸ਼ਨ ਜਿੱਤਣ ਵਾਸਤੇ ਤੇ ਜਿਹੜੇ ਸੌਰੀ ਲੁਧਿਆਣੇ ਦੇ ਜਿਹੜੇ ਵਪਾਰੀ ਨੇ, ਜਿਹੜੇ ਸਨਅਤਕਾਰ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਇਹ ਕਾਰਵਾਈ ਕੀਤੀ ਗਈ ਹੈ ਜੀ।
ਤੇ ਹੁਣ ਅਗਲੀ ਗੱਲ ਜਿਹੜੀ ਪੰਜਾਬ bjp ਦੇ ਸੁਨੀਲ ਜਾਖੜ, ਕਿਉਂਕਿ ਤੁਸੀਂ ਵੀ ਇਹ ਗੱਲ ਕਹਿ ਰਹੇ ਹੋ, ਆਮ ਚਰਚਾ ਵੀ ਚੱਲ ਰਹੀ ਹੈ ਕਿ ਕੀ ਵਾਕਈ ਕੋਈ ਬਹੁਤ ਵੱਡੀ ਮਤਲਬ ਕਿ ਸਾਜ਼ਿਸ਼ ਜਾਂ ਮਿਲੀ ਭੁਗਤ ਦੇ ਅਧੀਨ ਜਿਹੜੇ ਪੰਜਾਬ ਦੇ ਕਿਸਾਨ ਜਾਂ ਮਜ਼ਦੂਰ ਆ ਗਏ, ਉਹ ਕਹਿੰਦੇ ਕਿ ਇਹਨਾਂ ਦੀ bhagwant mann ਦੇ ਨਾਲ ਸੈਟਿੰਗ ਹੈ, bhagwant mann ਸਾਹਿਬ ਹੋਣੀ ਜਾਂ ਇਹਨਾਂ ਦੀ ਸਰਕਾਰ ਕਹਿੰਦੀ ਹੈ ਕਿ ਕੇਂਦਰ ਸਾਰਾ ਕੁਝ ਮਤਲਬ ਕਿ ਕਿਸਾਨਾਂ ਦੇ ਨਾਲ ਜਾਂ ਪੰਜਾਬ ਨਾਲ ਧੱਕਾ ਕਰਦੀ ਹੈ। ਮਤਲਬ ਕਾਫੀ ਘਚੋਲਾ ਜਿਹਾ ਪਿਆ ਹੋਇਆ। ਇਹ ਵੀ ਸਮਝਣਾ ਚਾਹਾਂਗੇ ਕਿ ਜੇ ਕੇਂਦਰ ਨੂੰ ਲੱਗਦਾ ਹੈ ਕਿ ਇਹ ਇਹਨਾਂ ਨਾਲ ਮਿਲੇ ਨੇ ਤਾਂ ਉਹ ਮਸਲੇ ਹੱਲ ਕਰਦੇ ਕਿਸਾਨਾਂ ਦੇ, ਕਿਉਂ ਨਹੀਂ ਹੱਲ ਕਰਦੇ? ਜਾਂ ਫਿਰ ਜੇ ਰਵਨੀਤ ਬਿੱਟੂ ਹੋਰੀ ਕਹਿੰਦੇ ਨੇ ਕਿ ਅਸੀਂ ਮਸਲੇ ਹੱਲ ਕਰਨ ਨੂੰ ਤਿਆਰ, ਮਤਲਬ ਕਿ ਸੱਚਾ ਕੌਣ ਹੈ ਇੱਥੇ? ਫਿਰ ਸਵਾਲ ਹੋਈ ਜਿਵੇਂ ਸੁਨੀਲ ਜਾਖੜ ਹੋਰੀ ਚੁੱਕ ਰਹੇ ਨੇ।
ਸਾਰੇ ਮਜ਼ਾਕ ਕਰਦੇ ਕਿਸਾਨਾਂ ਨੂੰ ਜੀ, ਇਹ ਕਿਸਾਨਾਂ ਨੂੰ ਮਜ਼ਾਕ ਕਰ ਰਹੇ।
ਹੂੰ
ਜੇ ਬਿੱਟੂ ਹੋਰੀ ਕਹਿੰਦੇ ਜੀ ਇਸ ਲਈ ਮਸਲੇ ਹੱਲ ਕਰਨ ਲਈ ਤਿਆਰ ਹੈ, ਤੇ ਰੋਕਿਆ ਕੀ ਨਹੀਂ ਉਹਨਾਂ ਨੂੰ? ਜੇ ਇਹ ਕਹਿੰਦੇ ਨੇ ਸਾਡੇ ਸੁਨੀਲ ਜਾਖੜ ਹੋਰੀ ਵੀ ਇਹ ਰਲੇ ਨੇ bhagwant mann ਨਾਲ, ਮੈਂ ਨਾ bhagwant mann ਤੁਹਾਡੇ ਨਾਲ ਰਲਿਆ ਵਾ, ਤੁਸੀਂ ਜਿਹੜਾ ਵਾ ਇੱਕ ਦੂਜੇ ਦੂਸ਼ਣਬਾਜ਼ੀ ਕਰਕੇ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹੋ। ਇਸ ਕਰਕੇ ਸੁਨੀਲ ਜਾਖੜ ਜੋ ਮਰਜ਼ੀ ਕਹੀ ਜਾਵੇ, ਸੁਨੀਲ ਜਾਖੜ ਨੂੰ ਅਸੀਂ ਸਭ ਤੋਂ ਸਾਫ਼ ਸੁਥਰਾ ਪੰਜਾਬ ਦੇ ਲੀਡਰ ਮੰਨਦੇ ਸੀ। ਸੁਨੀਲ ਜਾਖੜ ਅਜਿਹਾ ਲੀਡਰ ਸੀ ਕਾਂਗਰਸ ਦੇ ਵਿੱਚ ਜਿਹੜਾ ਹਰ ਧਰਮ ਦੇ ਲੋਕਾਂ 'ਚ ਪ੍ਰਵਾਨ ਲੀਡਰ ਸੀ। ਪਹਿਲੀ ਗੱਲ ਤੇ ਉਹਨੇ bjp ਜਾ ਕੇ ਇੱਕ ਪਾਸੜ ਕਹਿਤਾ ਜੀ ਮੈਂ ਤੇ ਹਿੰਦੂਵਾਦੀ ਹਾਂ।
ਉਹ ਲੋਕਾਂ ਦਾ ਭਰੋਸਾ ਚੋਂ ਖਤਮ ਹੋ ਗਿਆ, ਅੱਗੇ ਭਰੋਸਾ ਨਹੀਂ ਰਿਹਾ ਉਹ 'ਚ ਹੁਣ। ਦੂਸਰੀ ਚੀਜ਼, ਇਹ ਦੂਸ਼ਣਬਾਜ਼ੀ ਕਰਨੀ ਇੱਕ ਦੂਜੇ ਤੇ, ਇਹਦਾ ਮਤਲਬ ਹੁੰਦਾ ਵੀ ਤੁਸੀਂ ਆਪਸ ਵਿੱਚ ਵਾਕਈ ਰਲੇ ਹੋ। ਮੈਂ ਫਿਰ ਕਹਿ ਦਿਆਂ, ਜਿਹੜੀ bhagwant mann ਦੀ ਕਾਰਵਾਈ ਕੀਤੀ ਗਈ ਆ ਉਹਦੇ ਵਿੱਚ ਸੈਂਟਰ ਦਾ ਵੀ ਹੱਥ, ਉਹ 'ਚ ਹਰਿਆਣਾ ਦਾ ਵੀ ਸਾਥ ਹੈ ਤੇ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਦਾ ਹੱਥ ਨਹੀਂ ਹੋਣਾ ਵਾ। ਤੇ ਜਿਹੜੀ ਗੱਲ ਆਪਾਂ ਕੀਤੀ ਆ ਵੀ ਲੁਧਿਆਣਾ ਦੀ ਇਲੈਕਸ਼ਨ ਜਿੱਤਣ ਵਾਸਤੇ ਕਾਰਵਾਈ ਕੀਤੀ ਗਈ, ਇਹਦੇ ਤੋਂ ਵੀ ਆਪਾਂ ਦਰਕਦਾ ਨਹੀਂ ਕਰ ਸਕਦੇ, ਇਹਦੇ 'ਚ ਵੀ ਕੁਝ ਹੱਦ ਤੱਕ ਸੱਚਾਈ ਹੈਗੀ ਹੈ ਜੀ।
ਜੀ, ਤੇ ਹੁਣ ਇਹ ਗੱਲ ਇਹ ਹੈ ਕਿ ਜਿਸ ਢੰਗ ਨਾਲ bjp ਪੰਜਾਬ 'ਚ ਪੈਰ ਪਸਾਰਨਾ ਚਾਹੁੰਦੀ ਹੈ, ਕਿ ਉਹਨਾਂ ਦੀ ਪੰਜਾਬ ਦੀ ਅਰਬਨ ਜਿਹੜੀ ਵੋਟਰ ਹੈ ਉਹਨਾਂ ਦੇ ਉੱਤੇ ਹੈ ਕਿ ਅਰਬਨ ਭਾਈਚਾਰਾ, ਵਪਾਰੀ ਜਾਂ ਸ਼ਹਿਰੀ, ਉਹਨਾਂ ਨੂੰ ਅਸੀਂ ਹਥਿਆ ਲਈਏ, ਕਿਸਾਨਾਂ ਦਾ ਕੀ ਹੈ ਤਾਂ ਕੁਝ ਪਰਸੈਂਟ ਨੇ ਜਾਂ ਕੁਝ ਕੁ ਥਾਵਾਂ ਤੱਕ ਸੀਮਤ ਨੇ।
ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਕਾਂਗਰਸ ਛੱਡੀ ਤੇ bjp 'ਚ ਗਏ ਤੇ ਹਾਸ਼ੀਏ ਤੇ ਚਲੇ ਗਏ। ਜੇ ਕਿਤੇ ਕਾਂਗਰਸ ਵਿੱਚ ਰਹਿੰਦੇ ਤੇ ਉਹਨਾਂ ਦਾ ਕੁਝ ਨਾ ਕੁਝ ਅਹੁਦਾ ਵੱਡਾ ਮਿਲ ਜਾਂਦਾ ਤੇ ਪੋਸੀਬਿਲਿਟੀ ਸੀ ਵੀ ਉਹ ਦੁਬਾਰਾ ਕਾਂਗਰਸ ਦੀ ਕਮਾਂਡ ਸੰਭਾਲ ਸਕਦੇ ਸੀ ਅੱਜ ਦੇ ਅੱਜ ਦੇ ਦਿਨਾਂ ਦੇ ਵਿੱਚ, ਕਿ ਉਹਨਾਂ ਦੇ ਕੱਦ ਬੁੱਤ ਦਾ ਬੰਦਾ ਅੱਜ ਮੈਨੂੰ ਕਾਂਗਰਸ ਦਿਖਾਈ ਨਹੀਂ ਦਿੰਦਾ ਕੋਈ।
ਬਿਲਕੁਲ।
ਉਹਨਾਂ ਜਾ ਕੇ ਜਿਹੜੀ ਸੀ ਇੱਕ ਬੱਜਰ ਬੱਜਰ ਗਲਤੀ ਕੀਤੀ। ਤੇਤੀ ਸੀਟਾਂ ਸ਼ਹਿਰੀ ਖੇਤਰ 'ਚ ਹੈਗੀਆਂ ਜਿੱਥੇ bjp ਆਪਣਾ ਦਾਅਵਾ ਕਰਦੀ ਹੈ, ਤੇ ਬਾਕੀ ਕਿੱਥੋਂ ਲਿਆਉਣੀਆਂ ਜੀ? ਬਾਕੀ ਦੀਆਂ ਸੀਟਾਂ ਜਿਹੜੀਆਂ ਹੈਗੀਆਂ ਨੇ ਉਹ ਪੇਂਡੂ ਖੇਤਰ 'ਚ ਨੇ। ਸਤਾਹਠ ਤੇ ਨਰੋਲ ਨਰੋਲ ਜਿਹੜੀਆਂ ਹੈਗੀਆਂ ਨੇ ਉਹ ਹੈਗੀਆਂ ਨੇ ਸਾਡੀਆਂ ਆਪਣੀਆਂ ਪੇਂਡੂ ਖੇਤਰ ਵਿੱਚ। ਸਤਾਰਾਂ ਸੀਟਾਂ ਜਿਹੜੀਆਂ ਉਹ ਸੈਮੀ ਸ਼ਹਿਰੀ ਨੇ। ਇਸ ਕਰਕੇ ਜਿਹੜੀ ਆ ਉਹ ਵੱਧ ਤੋਂ ਵੱਧ ਪੰਦਰਾਂ ਸੋਲਾਂ ਸੀਟਾਂ ਇੰਡੀਪੈਂਡੈਂਟ ਜਿੱਤੇ ਤੋਂ ਵੱਧ ਵੱਧ ਤੋਂ ਵੱਧ bjp ਨਹੀਂ ਜਿੱਤਦੀ ਅੱਜ ਦੀ ਡੇਟ 'ਚ ਵੀ। bjp ਨੇ ਜਿਸ ਤਰੀਕੇ ਨਾਲ ਅੱਜ ਬਾਗੀ ਬਾਗੀ ਅਕਾਲੀਆਂ ਨੂੰ ਪੁਸ਼ਤਪਨਾਹੀ ਕੀਤੀ ਆ, ਅੱਜ ਉਹਨਾਂ ਦੀ ਜਿਸ ਤਰੀਕੇ ਨਾਲ ਸੁਣਵਾਈ ਹੋ ਰਹੀ ਆ, ਉਹਦੇ ਵਿੱਚੋਂ ਬਾਦਲ ਦਲ ਵਾਲੇ ਜਿਹੜੇ ਕਾਫੀ ਹਾਸ਼ੀਏ ਤੇ ਚਲੇ ਗਏ। bjp ਚਾਹੁੰਦੀ ਵੀ ਕਿਸੇ ਨਾਲ ਸਮਝੌਤਾ ਕਰਕੇ ਤੇ ਅਸੀਂ ਆਪਣੀ ਇੱਥੇ ਸਰਕਾਰ ਬਣੀ, ਤੇ ਸਰਕਾਰ ਬਣ ਵੀ ਸਕਦੀ ਆ, ਲੇਕਿਨ ਕਾਂਗਰਸ ਅੱਜ ਦੀ ਡੇਟ 'ਚ ਕਿਤੇ ਚੋਣ ਹੋਵੇ ਤੇ ਕਾਂਗਰਸ ਸਰਕਾਰ ਬਣਦੀ ਹੈ। ਲੇਕਿਨ ਕਾਂਗਰਸ ਇੱਕ ਹੀ ਬਿਮਾਰੀ ਹੈ, ਉਹਨਾਂ ਕੋਲ ਅੱਜ ਕੱਦ ਬੁੱਤ ਦਾ ਲੀਡਰ ਕੋਈ ਨਹੀਂ ਹੈਗਾ ਜਿਹੜਾ ਸਾਰਿਆਂ ਨੂੰ ਖੰਭਾਂ ਤੇ ਲੈ ਕੇ ਥੱਲੇ ਬੈਠ ਸਕੇ। ਕੈਪਟਨ ਅਮਰਿੰਦਰ ਸਿੰਘ ਰਹਿੰਦਾ ਤੇ ਕਿਸੇ ਨੇ ਦਾਅਵਾ ਨਹੀਂ ਸੀ ਕਰਨਾ ਮੁੱਖ ਮੰਤਰੀ ਬਣਨਾ, ਮੁੱਖ ਮੰਤਰੀ ਉਸੇ ਬਣਨਾ ਸੀ ਫਿਰ। ਲੇਕਿਨ ਫਿਰ ਵੀ ਕਾਂਗਰਸ ਦੀ ਕਾਂਗਰਸ ਦੀ ਤੇ ਲੜਾਈ ਜਿਹੜੀ ਆ ਉਹ ਭਾਜਪਾ ਦੀ ਤੇ ਅਕਾਲੀ ਦਲ ਦੀ ਹੋਏਗੀ। ਬਾਕੀ ਆ ਜਿਹੜੀ aam aadmi party ਹੈ ਇਹਨੂੰ ਬਹੁਤਾ ਕੁਛ ਮਿਲਣਾ ਨਹੀਂ। ਜਿਸ ਤਰੀਕੇ ਨਾਲ ਵਿਚਰੇ ਨੇ, ਮੈਂ ਅੱਗੇ ਵੀ ਕਿਹਾ ਸੀ ਵੀ ਤੁਹਾਨੂੰ ਪਤਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋਇਆ ਕੀ ਸੀਗਾ, ਬਾਰਾਂ ਵਜੇ ਇਲੈਕਸ਼ਨ ਅਨਾਉਂਸ ਹੁੰਦੀ ਹੈ ਤੇ ਅਕਾਲੀ ਦਲ ਦੇ ਇੱਕ ਮੰਤਰੀ ਨੂੰ ਸਵਾ ਬਾਰਾਂ ਵਜੇ ਪੁਲਿਸ ਸਿਕਿਉਰਿਟੀ 'ਚ ਚਪੇੜਾਂ ਵੱਜ ਗਈਆਂ ਸੀ।
ਇਹੀ ਹਾਲ aam aadmi party ਦਾ ਹੋਣਾ ਜੋ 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 ਕੁਛ ਕਰ ਰਹੇ ਨੇ ਜੀ।
ਹੁਣ ਸਵਾਲ ਸੁਖਬੀਰ ਸਿੰਘ ਬਾਦਲ ਦਾ ਆ। ਉਹਨਾਂ ਨੇ ਇੱਕ ਵੀਡੀਓ ਨਸ਼ਰ ਕਰਕੇ ਕਿਸਾਨੀ ਜੋ ਵੀ ਕਿਸਾਨਾਂ ਦੇ ਉੱਤੇ ਬੀਤਿਆ ਉਹਦੀ ਨਿੰਦਾ ਕੀਤੀ ਹੈ ਤੇ ਨਾਲੇ ਆਪਣੇ ਸਮਰਥਕਾਂ ਨੂੰ ਕਿਹਾ ਕਿ ਮੈਦਾਨ ਦੇ ਵਿੱਚ ਨਿਤਰੋ। ਪਰ ਜੇ ਸੱਤਾਧਾਰੀਆਂ ਦੀ ਗੱਲ ਕਰੀਏ ਤਾਂ ਸਵਾਲ ਸਾਰਿਆਂ ਤੇ ਚੁੱਕਦੇ ਨੇ ਕਿ ਅਕਾਲੀਆਂ ਨੇ ਆਪਣੇ ਵੇਲੇ ਕੀ ਕੀਤਾ, ਕਾਂਗਰਸ ਨੇ ਕੀ ਕੀਤਾ। ਸਵਾਲ ਤੇ ਇਹ ਵੀ ਵੱਡੇ ਨੇ, ਪਰ ਹੁਣ ਅਕਾਲੀ ਦਲ ਦੀ ਇਸ ਮਤਲਬ ਕਿ ਵੰਗਾਰ ਨੂੰ ਅਸੀਂ ਕਿਵੇਂ ਵੇਖੀਏ ਕਿ ਵਾਕਈ ਸੁਖਬੀਰ ਸਿੰਘ ਬਾਦਲ ਇਹ ਯਕੀਨ ਰੱਖਦੇ ਨੇ ਕਿ ਉਹਨਾਂ ਦੇ ਮਗਰ ਹੁਣ ਵੀ ਅਕਾਲੀ ਲੀਡਰ ਜਾਂ ਅਕਾਲੀ ਵਰਕਰ ਉਸ ਢੰਗ ਨਾਲ ਉਹਨਾਂ ਦੇ ਕਹਿਣ ਦੇ ਉੱਤੇ ਇੱਕ ਆਵਾਜ਼ ਤੇ ਇਦਾਂ ਇਕੱਠੇ ਹੋਣਗੇ? ਠੀਕ ਹੈ, ਡਟਣਾ ਚਾਹੀਦਾ ਸਾਰੇ ਵਰਕਰਾਂ ਨੂੰ।
ਪੰਜਾਬੀ ਚ ਕਹਿੰਦੇ ਹੁੰਦੇ, ਮੈਂ ਉਹ ਗੱਲ ਨਹੀਂ ਕਹਿਣੀ, ਕਾਵਾਂ ਨੂੰ ਸੈਂਤਾਂ।
ਹੂੰ
ਪਹਿਲਾਂ ਮੇਰੀ ਗੱਲ ਲੋਕੀ ਸਮਝ ਗਏ ਮੈਂ ਪਹਿਲਾਂ ਕੀ ਕਹਿਣਾ ਚਾਹੁੰਦਾ।
ਹੂੰ
ਤੁਹਾਡੀ ਕਟੋਰੀ 'ਚ ਕੁਛ ਹੈ ਨਹੀਂ ਤੇ ਕਾਵਾਂ ਨੂੰ ਸੈਂਤਾਂ ਮਾਰਦੇ ਆ ਜਾਓ ਜੀ ਮੰਨੋ ਤੁਸੀਂ ਜੀ।
ਹੂੰ
ਅੱਜ ਵਰਕਰ ਹੈ ਕਿੱਥੇ ਆ?
ਹੂੰ
ਅਕਾਲੀ ਦਲ ਦਾ ਵਰਕਰ ਹੈ ਕਿੱਥੇ, ਦੱਸ ਦਿਓ ਸਾਨੂੰ ਤੁਸੀਂ। ਵਰਕਰ ਇਹਨਾਂ ਕੋਲੇ ਭੁੰਦੜਾ, ਵਰਕਰ ਇਹਨਾਂ ਕੋਲ ਚੀਮਾ ਵਾ, ਵਰਕਰ ਇਹਨਾਂ ਕੋਲ ਕਲੇਰ ਆ, ਵਰਕਰ ਇਹਨਾਂ ਕੋਲ ਮਹੇਸ਼ਿੰਦਰ ਗਰੇਵਾਲ, ਬਾਕੀ ਵਰਕਰ ਹੈ ਕਿੱਥੇ, ਦੱਸ ਦਿਓ ਸਾਨੂੰ ਤੁਸੀਂ।
ਹੂੰ ਬਿਲਕੁਲ।
ਇਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਜੇ ਇੰਨੀ ਗੱਲ ਕਹੀ ਹੈ ਤੇ ਠੀਕ ਹੈ, ਚੰਗਾ ਕੀਤਾ। ਜਿਹੜੀ ਅਕਾਲੀ ਦਲ ਕਿਸਾਨਾਂ ਦੀ ਪਾਰਟੀ, ਕਿਸਾਨਾਂ ਦੇ ਹੱਕ 'ਚ ਗੱਲ ਵੀ ਕਰਨੀ ਚਾਹੀਦੀ ਹੈ, ਖਲੋਣਾ ਵੀ ਚਾਹੀਦਾ। ਲੇਕਿਨ ਜਦੋਂ ਦਿੱਲੀ ਮੋਰਚਾ ਲੱਗਾ ਸੀ ਉਦੋਂ ਤੇ ਆਪਾਂ ਉਹਨਾਂ ਪਹਿਲਾਂ ਸਾਈਨ ਵੀ ਕਰ ਦਿੱਤੇ ਸੀ ਬਕਾਇਦਾ ਤੌਰ ਤੇ, ਕਸੂਨ ਵਾਲੇ ਕਾਨੂੰਨ ਬੜੇ ਵਧੀਆ ਹੈਗੇ ਨੇ। ਤੇ ਸਾਡੇ ਬਾਬਾ ਬੋਹੜ parkash singh badal ਨੇ ਇੱਕ ਬਾਈਟ ਵੀ ਸੋਸ਼ਲ ਮੀਡੀਆ ਤੇ ਪਾਤੀ ਆਪਣੀ, ਕਸੂਨ ਕਾਨੂੰਨ ਬਹੁਤ ਵਧੀਆ ਨੇ ਜੀ। ਉਹ ਤੇ ਜਦੋਂ ਕਿਸਾਨਾਂ ਦੇ ਗਲ 'ਚ ਗੂੜ ਦਿੱਤਾ ਤੇ ਫਿਰ ਭੱਜੇ ਉੱਥੋਂ ਜੀ।
ਬਿਲਕੁਲ। ਹੁਣ ਗੱਲ ਇਹ ਹੈ ਕਿ ਆਖਰੀ ਸਵਾਲ ਦੇ ਵਿੱਚ ਕਿ ਪੰਜਾਬ ਨੂੰ ਪੁਲਿਸ ਸਟੇਟ ਬਣਾਉਣ ਵਾਲੇ ਪਾਸੇ ਕਿਉਂ ਧੱਕਿਆ ਜਾ ਰਿਹਾ, ਜਾਂ ਪੰਜਾਬ ਪੁਲਿਸ ਜਿਹੜੀ ਹੈ ਇਹਨਾਂ ਸਾਰੇ ਵਰਤਾਰਿਆਂ ਦੇ ਵਿੱਚ ਉਹਨਾਂ ਦੀ ਭੂਮਿਕਾ ਜਿਹੜੀ ਹੈ ਉਹ ਅਕਸਰ ਸਵਾਲਾਂ ਦੇ ਵਿੱਚ ਪਹਿਲਾਂ ਵੀ ਤੇ ਹੁਣ ਵੀ, ਕਿ ਇੰਨਾ ਫ੍ਰੀ ਹੈਂਡ ਕਿਉਂ ਦੇ ਰਹੇ ਨੇ ਮੁੱਖ ਮੰਤਰੀ bhagwant mann, ਬੁਲਡੋਜ਼ਰਾਂ ਵਾਲੇ ਐਕਸ਼ਨ ਤੋਂ ਲੈ ਕੇ ਆ ਕਿਸਾਨਾਂ ਦੇ ਉੱਤੇ ਐਕਸ਼ਨ ਤੇ ਨਾਲ ਉਹ ਕਰਨਲ ਵਾਲਾ ਕੇਸ, ਹਾਲੇ ਤੱਕ ਉਹ ਮਸਲਾ ਹੱਲ ਨਹੀਂ ਹੋਇਆ। ਏਦਾਂ ਕਹਿ ਲਓ ਕਿ ਗੋਂਗਲੂਆਂ ਤੋਂ ਮਿੱਟੀ ਝਾੜੀ ਜਾ ਰਹੀ ਹੈ। ਉਹ ਪਰਿਵਾਰ ਵੀ ਕਾਫੀ ਐਕਟਿਵ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਜੋ ਐਕਸ਼ਨ ਪਲਾਨ ਕੀਤੇ ਨੇ ਉਹਨਾਂ ਬਾਰੇ ਵੀ ਦੱਸਿਓ।
ਜਿਹੜੀ ਗੱਲ ਆਪਾਂ ਕਰਦੇ ਹਾਂ ਪੁਸ਼ਪਿੰਦਰ ਸਿੰਘ ਬਾਠ ਦੀ, ਕਰਨਲ ਦੀ ਗੱਲ ਕੀਤੀ, ਉਹ ਮਾਮਲਾ ਕਾਫੀ ਭਖ ਚੁੱਕਾ ਵਾ। ਕਹਿਤਾ ਵੀ ਇਹਦੀ ਐਨ ਆਈ ਏ ਤੋਂ ਇਨਕੁਆਇਰੀ ਕਰਾਈ ਜਾਵੇ ਵੀ ਇਹ ਬੰਦਿਆਂ ਦਾ ਪਿਛੋਕੜ ਕੀ ਹੈ। ਅਗਲੇ ਰਾਜਪਾਲ ਨੂੰ ਮਿਲ ਰਹੇ ਨੇ, ਕੱਲ੍ਹ ਉਹਨਾਂ ਪ੍ਰੈਸ ਕਾਨਫਰੰਸ ਵੀ ਕਰਨੀ ਹੈ।
ਹੂੰ
ਬਾਈ ਤਰੀਕ ਨੂੰ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਵੀ ਇਸ ਇਸ ਮਾਮਲੇ ਵਿੱਚ ਅਸੀਂ ਸਿਆਸੀਕਰਨ ਬਿਲਕੁਲ ਨਹੀਂ ਕਰਨ ਦਿਆਂਗੇ। ਸਿਆਸੀ ਕਿਉਂ ਮੈਂ ਸੋਚਦਾ ਵੀ ਇਹਨੂੰ ਵਧੀਆ ਫੈਸਲਾ ਕੋਈ ਹੋਰ ਹੋ ਨਹੀਂ ਸਕਦਾ। ਲੇਕਿਨ ਜੇ ਕਿਤੇ ਪਿਛਲਾ ਮਾਹੌਲ ਹੁੰਦਾ ਜਾਂ ਕੋਈ ਜਨਰਲ ਜਾਟ ਹੁੰਦਾ ਤੇ ਅੱਜ ਨੂੰ ਕੁਛ ਨਾ ਕੁਛ ਹੋਰ ਹੋਇਆ ਹੁੰਦਾ। ਜਿਹੜੀ ਪਟਿਆਲਾ ਪੁਲਿਸ ਦੇ ਅਫਸਰ ਹੁੰਦਾ, ਛੱਡ ਕੇ ਭੱਜੇ ਹੁੰਦੇ ਪਟਿਆਲਾ ਉੱਥੋਂ। ਇਸ ਕਰਕੇ ਮੈਂ ਸੋਚਦਾ ਵੀ ਉਹਦਾ ਇਨਸਾਫ ਮਿਲਣਾ ਚਾਹੀਦਾ। ਇਹਨਾਂ ਦੇ ਖਿਲਾਫ ਮੁਕੱਦਮਾ ਕਿਉਂ ਨਹੀਂ ਦਰਜ ਕਰ ਰਿਹਾ ਐਸਐਸਪੀ? ਕੀ ਕਾਰਨ? ਸਰਕਾਰ ਵੀ ਕੋਈ ਨਹੀਂ ਐਕਸ਼ਨ ਲੈ ਰਹੀ। ਕੀ ਕਮਜ਼ੋਰੀ ਇਹਨਾਂ ਦੇ ਵਿੱਚ ਹੈਗੀ? ਹੁਣ ਇੱਕ ਪਰਮਵੀਰ ਸਿੰਘ ਜਿਹੜਾ ਆਈਏਐਸ, ਉਹ ਕੀ ਕਰੂਗਾ ਉੱਥੇ? ਉਹਨੇ ਕੁਛ ਨਹੀਂ ਕਰਨਾ। ਤੁਸੀਂ ਬਾਹਰਲੀ ਸਟੇਟ ਤੇ ਕਿਤੇ ਡੀਜੀਪੀ ਡਿਊਟੀ ਲਾ ਦਿਓ, ਕੋਈ ਗੱਲ ਨਹੀਂ, ਕਰਦੇ ਇਨਕੁਆਇਰੀ। ਮੈਨੂੰ ਲੱਗਦਾ ਵੀ ਹੁਣ ਇਹ ਮਾਮਲਾ ਸ਼ਾਇਦ Supreme Court ਤੇ ਹਾਈ ਕੋਰਟ ਵੀ ਜਾਏਗਾ। ਉੱਥੋਂ ਫਿਰ ਬਾਹਰਲੇ ਡੀਜੀਪੀ, ਜਿਸ ਤਰੀਕੇ ਨਾਲ ਤੁਹਾਨੂੰ ਪਤਾ ਨਾ ਉਹਦੀ ਇਨਕੁਆਇਰੀ ਮਾਰਕ ਹੋਈ ਸੀਗੀ ਜਿਹੜਾ ਲਖੀਮਪੁਰ ਕਾਂਡ, Supreme Court ਨੇ ਇਹ ਗੱਲ ਕਹੀ ਸੀ ਵੀ ਉਸ ਅਧਿਕਾਰੀ ਨੂੰ ਆਈਜੀ ਲੈਵਲ ਦੀ ਇਨਕੁਆਇਰੀ ਮਾਰਕ ਕੀਤੀ ਸੀਗੀ, ਜਿਹਨੂੰ ਇਹ ਕਿਹਾ ਗਿਆ ਸੀ ਵੀ ਭਾਈ ਇਹ ਇਨਕੁਆਇਰੀ ਕਰੂਗਾ, ਲੇਕਿਨ ਇਹਦਾ ਪਿਛੋਕੜ ਜਿਹੜਾ ਵਾ ਕਿਸੇ ਹੋਰ ਸਟੇਟ ਨਾਲ ਹੋਊਗਾ, ਲੇਕਿਨ ਉਹ ਤਾਇਨਾਤ ਯੂਪੀ ਚ ਹੋਊਗਾ।
ਹੂੰ
ਇਸ ਤਰੀਕੇ ਦੀ ਇਨਕੁਆਇਰੀ ਹੋਏ ਤੇ ਫਿਰ ਗੱਲ ਬਣਦੀ ਹੈ। ਬਲੰਡਰ ਗਲਤੀ ਹੋਈ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਬਿਲਕੁਲ।
ਜੇ ਗਲਤੀ ਹੋਈ ਆ ਤੇ ਮਾਫੀਆਂ ਤੁਸੀਂ ਮੰਗੀਆਂ ਨਹੀਂ, ਅਗਲੇ ਕੋਲ ਉਹ ਵੀ ਰਿਕਾਰਡਿੰਗ ਹੈਗੀ ਹੈ। ਮਾਫੀ ਕੌਣ ਮੰਗਦਾ ਵਾ? ਜਿਹਨੇ ਗਲਤੀ ਕੀਤੀ ਹੁੰਦੀ ਹੈ। ਤੇ ਫਿਰ ਸਖਤ ਦੇ ਸਿੱਟੇ ਤੇ ਭੁਗਤਣੇ ਪੈਣਗੇ। ਅਸੀਂ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਨੂੰ ਆਪ ਨਿੱਜੀ ਤੌਰ ਤੇ ਇੰਟਰਵੇਨ ਕਰਕੇ, ਡੀਜੀਪੀ ਨੂੰ ਇੰਟਰਵੇਨ ਕਰਕੇ, ਜਿਸ ਤਰੀਕੇ ਨਾਲ ਹਾਈ ਕੋਰਟ ਨੇ ਕਮੇਟੀ ਬਣਾਈ ਸੀ ਪ੍ਰਮੋਦ ਕੁਮਾਰ ਦੀ, ਤੇ ਪਤਾ ਲੱਗਿਆ ਸੀ ਵੀ ਜਿਹੜਾ ਬਿਸ਼ਨੋਈ ਉਹਦੀ ਇੰਟਰਵਿਊ ਕਿੱਥੇ ਹੋਈ ਹੈ। ਇਸ ਤਰੀਕੇ ਦੀ ਕੋਈ ਕਮੇਟੀ ਬਣੇ ਤੇ ਉਹ ਇਨਕੁਆਇਰੀ ਕਰੇ ਤੇ ਫਿਰ ਇਨਸਾਫ ਮਿਲ ਜੂਗਾ। ਉੱਦਾਂ ਤੇ ਫਿਰ ਆਹ ਰੌਲਾ ਪੈਂਦਾ ਰਹੂਗਾ। ਕੱਲ੍ਹ ਨੂੰ ਜੇ ਕਿਤੇ ਆਰਮੀ ਦਾ ਜ਼ੋਰ ਚੜਿਆ ਤੇ ਫਿਰ ਉਹ ਸਬਕ ਜ਼ਰੂਰ ਸਿਖਾਉਣਗੇ ਇਹਨਾਂ ਨੂੰ। ਜੀ।
ਆਈਏਐਸ ਪਰਮਵੀਰ ਸਿੰਘ ਨੂੰ ਇਸ ਮਾਮਲੇ ਜਾਂਚ ਦਿੱਤੀ ਗਈ ਹੈ। ਪਰਿਵਾਰ ਕਹਿ ਰਿਹਾ ਹੈ ਕਿ ਸੀਬੀਆਈ ਦੀ ਜਾਂਚ ਹਵਾਲੇ ਕਰ ਦਿੱਤੀ ਜਾਏ, ਜੇ ਤੁਹਾਡੇ ਤੋਂ ਨਹੀਂ ਹੁੰਦੀ ਤਾਂ। ਬਹੁਤ ਸਾਰੀਆਂ ਵੀਡੀਓਜ਼ ਜਾਂ ਮੁਆਫੀ ਮੰਗਦਾਂ ਦੇ ਸਬੂਤ ਉਹ ਪਰਿਵਾਰ ਜ਼ਾਹਰ ਕਰ ਰਿਹਾ, ਸਾਹਮਣੇ ਲਿਆ ਕੇ ਰੱਖ ਰਿਹਾ। ਉਧਰੋਂ ਢਾਬੇ ਵਾਲੇ ਦੇ ਕਹਿਣ ਤੇ ਐਫ ਆਈ ਆਰ ਹੋਈ ਹੈ। ਮਾਮਲਾ ਜਦੋਂ ਨਿਤਰੇਗਾ ਤਾਂ ਬਹੁਤ ਕੁਝ ਇਹਦੇ ਵਿੱਚ ਸਾਹਮਣੇ ਆਏਗਾ ਕਿ ਆਖਿਰਕਾਰ ਕੌਣ ਕਿੱਥੇ ਕਿੱਥੇ ਦੋਸ਼ੀ ਸੀ।
ਬਿਲਕੁਲ ਬਿਲਕੁਲ ਆਏਗਾ, ਬਿਲਕੁਲ ਆਏਗਾ, ਬਿਲਕੁਲ ਆਏਗਾ, ਬਿਲਕੁਲ ਆਏਗਾ, ਬਿਲਕੁਲ।
ਸ਼ੁਕਰੀਆ।
ਸ਼ੁਕਰੀਆ।